Hallelujah, hallelujah. ਸਾਰੇ ਹੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਜੀ ਦੀ ਬਹੁਤ ਹੀ ਪਵਿੱਤਰ ਤੇ ਜਲਾਲੀ ਹਜ਼ੂਰੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਕਰਦੇ ਹਾਂ। ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ, ਰਾਜੀ ਖੁਸ਼ ਹੋ। ਪਰਮੇਸ਼ਵਰ ਦੀ ਬਹੁਤ ਵੱਡੀ ਕਿਰਪਾ, ਪ੍ਰਭੂ ਦਾ ਅਨੁਗ੍ਰਹਿ ਤੇ ਉਹਦਾ ਫਜ਼ਲ ਤੁਹਾਡੇ ਉੱਤੇ ਆ। ਪਰਮੇਸ਼ਵਰ ਮਿਹਰਬਾਨ ਆ ਤੁਹਾਡੇ ਸਭ ਕਾਸੇ ਤੇ, ਖਾਸ ਤੌਰ ਤੇ ਤੁਹਾਡੇ ਬੱਚਿਆਂ ਉੱਤੇ। ਆਮੇਨ, ਹਾਲੇਲੂਇਆ। ਪ੍ਰਭੂ ਦੀ ਵਡਿਆਈ ਹੋਵੇ। ਜਦੋਂ ਜਹਾਜ਼ ਨੇ ਟੇਕ ਆਫ ਕਰਨਾ ਹੁੰਦਾ ਨਾ, ਤੇ ਉਹਦੇ 'ਚ ਇੱਕ ਅਨਾਉਂਸਮੈਂਟ ਹੁੰਦੀ ਆ, ਕਿਰਪਿਆ ਸਭੀ ਯਾਤਰੀ ਆਪਣੀ ਕਮਰ ਕੀ ਪੇਟੀਆਂ ਬਾਂਧ लें, ਸੀਟ ਬੈਲਟਸ ਲਗਾ ਲੈਣ। ਤੇ ਅੱਜ ਵੀ ਜਹਾਜ਼ ਟੇਕ ਆਫ ਹੋਣ ਲੱਗਾ ਆ, ਤੇ ਕਿਰਪਾ ਕਰਕੇ ਸਾਰੇ ਹੀ ਜਰਾ ਕੁ ਸੀਟ ਬੈਲਟਸ ਲਗਾ ਲੈਣ। ਸੱਚੀ, you will see, ਤੁਸੀਂ ਵੇਖੋਗੇ the demonstration of power, of strength of God Almighty. Hallelujah. ਤੁਸੀਂ ਅੱਜ ਆਤਮਾ ਦੇ ਸਮਰਥ ਨੂੰ, ਪਰਮੇਸ਼ਵਰ ਦੇ ਜ਼ੋਰ ਨੂੰ ਇਸ ਜਗ੍ਹਾ ਤੇ ਪੂਰਾ ਹੁੰਦਿਆਂ ਦੇਖੋਗੇ। ਹਾਲੇਲੂਇਆ, ਪ੍ਰੇਜ਼ ਗॉड। ਸੱਚੀ ਅੱਜ ਬਹੁਤ ਅਦਭੁਤ ਚਮਤਕਾਰ ਹੋਣਗੇ। ਗਵਾਹੀਆਂ ਵਾਲੀ ਟੀਮ ਪਹਿਲਾਂ ਹੀ ਰੈਡੀ ਹੋ ਜਵੇ। ਮਾਈਕ ਸਾਊਂਡ ਸਿਸਟਮ ਵਾਲਿਓ, ਬੈਟਰੀਆਂ ਪਾ ਦਿਓ ਮਾਈਕ ਦੇ ਵਿੱਚ, ਆਵਾਜ਼ ਅੱਜ ਬੰਦ ਨਹੀਂ ਹੋਣੀ ਚਾਹੀਦੀ, ਠੀਕ ਆ? ਅੱਜ ਚਮਤਕਾਰ ਨਹੀਂ ਹੋਊਗੇ, ਚਮਤਕਾਰਾਂ ਦਾ ਮੀਂਹ ਪੈ ਜਾਊਗਾ ਯਿਸੂ ਮਸੀਹ ਦੇ ਨਾਮ 'ਚ। ਤੇ ਸ਼ੁਰੂ ਹੋ ਚੁੱਕੇ ਆ ਚਮਤਕਾਰ ਹੋਣੇ ਤੁਹਾਡੀ ਲਾਈਫ ਦੇ ਵਿੱਚ ਸ਼ੁਰੂ ਹੋ ਚੁੱਕੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਬੜਾ ਰੌਲਾ ਪੈਂਦਾ ਆ ਵੀ ਹਾਏ ਹਾਏ ਲੋਕਾਂ ਨੂੰ ਚਮਤਕਾਰਾਂ ਦੇ ਪਿੱਛੇ ਲਾਈ ਜਾਂਦੇ ਆ। ਅਸੀਂ ਚੇਲੇ ਹੀ ਉਸ ਗੁਰੂ ਦੇ ਆ ਜਿਹੜਾ ਚਮਤਕਾਰ ਹੀ ਕਰੀ ਗਿਆ, ਜਿੱਧਰ ਨੂੰ ਜਾਂਦਾ ਸੀ ਚਮਤਕਾਰ ਹੋਈ ਜਾਂਦੇ ਸੀ। ਹੁਣ ਜਿਹਦੇ ਪਿੱਛੇ ਚੱਲਦੇ ਉਹੀ ਕਰਾਂਗੇ ਜੋ ਉਹਨੇ ਕੀਤਾ ਆ। ਹਾਲੇਲੂਇਆ। ਤੇ ਬਹੁਤ ਸਾਰਿਆਂ ਨੂੰ ਇਹ ਪ੍ਰੋਬਲਮ ਰਹਿੰਦੀ ਆ ਕਿ ਇਹ ਤਾਂ ਜੀ ਓਲਡ ਟੈਸਟਾਮੈਂਟ ਦੀਆਂ ਗੱਲਾਂ ਆ, ਇਹ ਤਾਂ ਪੁਰਾਣੇ ਨੇਮ ਦੀਆਂ ਗੱਲਾਂ ਆ। ਅੱਜ ਜਿੰਨੀਆਂ ਗੱਲਾਂ ਕਰਾਂਗੇ ਸਾਰੀਆਂ ਨਵੇਂ ਨੇਮ ਚੋਂ ਹੀ ਕਰਾਂਗੇ। ਹਾਲੇਲੂਇਆ। ਤਾਂ ਜੋ ਉਹਨਾਂ ਤਪਦਿਆਂ ਹੋਇਆਂ ਸੀਨਿਆਂ ਨੂੰ ਠੰਡ ਪੈ ਜਾਵੇ ਯਿਸੂ ਮਸੀਹ ਦੇ ਨਾਮ 'ਚ।
Praise God. ਆਜੋ ਆਪਾਂ ਵਚਨ ਦੇ ਵਿੱਚੋਂ ਦੇਖੀਏ। ਯੋਹੰਨਾ ਦੀ ਕਿਤਾਬ ਉਹਦਾ ਚੌਦਾਂ ਨੰਬਰ ਅਧਿਆਏ, ਉਹਦੀ ਬਾਰਾਂ ਤੋਂ ਚੌਦਾਂ ਨੰਬਰ ਪੰਕਤੀ ਤੱਕ ਆਪਾਂ ਇਦਾਂ ਦੇਖਣਾ ਆ। ਲਿਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਕਿ ਜੋ ਮੇਰੇ ਉੱਤੇ ਨਿਹਚਾ ਕਰਦਾ ਹੈ ਸੋ ਇਹ ਕੰਮ ਜਿਹੜੇ ਮੈਂ ਕਰਦਾ ਹਾਂ ਉਹ ਵੀ ਕਰੇਗਾ, ਸਗੋਂ ਇਹਨਾਂ ਨਾਲੋਂ ਵੱਡੇ ਕੰਮ ਕਰੇਗਾ, ਕਿਉਂ ਜੋ ਮੈਂ ਪਿਤਾ ਕੋਲ ਜਾਂਦਾ ਹਾਂ। ਆਮੀਨ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਜਿਹੜਾ ਮੇਰੇ ਉੱਤੇ ਨਿਹਚਾ ਕਰਦਾ ਹੈ, ਜਿਹੜਾ ਵੀ ਪਰਮੇਸ਼ਵਰ ਦੇ ਪੁੱਤਰ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਉੱਤੇ ਨਿਹਚਾ ਕਰਦਾ ਆ, ਪ੍ਰਭੂ ਯਿਸੂ ਨੇ ਕਿਹਾ ਉਹ ਮੇਰੇ ਵਰਗੇ ਕੰਮ ਜਿਹੜੇ ਮੈਂ ਕਰਦਾ ਆ ਉਹ ਵੀ ਕਰੂਗਾ ਤੇ ਉਹਦੇ ਨਾਲੋਂ ਵੀ ਵੱਡੇ ਕੰਮ ਕਰੂਗਾ। ਹਾਲੇਲੂਇਆ। ਹੁਣ ਦੱਸੋ ਬਈ, ਪ੍ਰਭੂ ਯਿਸੂ ਮਸੀਹ ਦਾ ਕਿਆ ਵਚਨ ਝੂਠਾ ਹੋ ਸਕਦਾ? ਹੋ ਸਕਦਾ? ਤੇ ਫਿਰ ਵੱਡੇ ਵੱਡੇ ਕੰਮ ਤਾਂ ਹੋਣੇ ਹੀ ਆ। ਹਾਲੇਲੂਇਆ। ਫਿਰ ਮੁਰਦੇ ਤਾਂ ਜ਼ਿੰਦੇ ਹੋਣਗੇ ਬਈ ਯਿਸੂ ਮਸੀਹ ਦੇ ਨਾਮ 'ਚ, ਕੋਹੜੀ ਤਾਂ ਸ਼ੁੱਧ ਹੋਣਗੇ ਯਿਸੂ ਦੇ ਨਾਮ 'ਚ, ਅੰਨੀਆਂ ਅੱਖਾਂ ਦੇਖਣਗੀਆਂ, ਗੂੰਗੇ ਬੋਲਣਗੇ ਤੇ ਉਹਦੀ ਮਹਿਮਾ ਕਰਨਗੇ, ਕੁੱਬੇ ਸਿੱਧੇ ਹੋ ਜਾਣਗੇ, ਬੋਲੇ ਸੁਣਨਗੇ ਯਿਸੂ ਮਸੀਹ ਦੇ ਨਾਮ 'ਚ, ਤੇ ਲੰਗੜੇ ਵੀ ਛਾਲਾਂ ਮਾਰਨਗੇ ਤੇ ਭੱਜੇ ਫਿਰਨਗੇ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਕਿਹਾ ਆ, ਜਿਹੜਾ ਵੀ ਨਿਹਚਾ ਕਰੇ। ਮੈਂ ਤਾਂ ਨਿਹਚਾ ਕਰਦੀ ਆ, ਮੈਂ ਨਿਹਚਾ ਕਰਦੀ ਆ, ਇਸ ਲਈ ਮੇਰੇ ਦੁਆਰਾ ਮੇਰੇ ਪਰਮੇਸ਼ਵਰ ਦੀ ਉਹ ਸਮਰਥ ਜੋ ਉਹਨੇ ਵਚਨ ਦੇ ਦੁਆਰਾ ਤੇ ਨਿਹਚਾ ਕਰਨ ਦੇ ਦੁਆਰਾ ਮੇਰੇ ਉੱਤੇ ਪਾਈ ਆ, ਅੱਜ ਪ੍ਰਭੂ ਯਿਸੂ ਮਸੀਹ ਦੇ ਕੰਮਾਂ ਵਰਗੇ ਕੰਮ ਇੱਥੇ ਹੋਣਗੇ। ਹਾਲੇਲੂਇਆ। ਜ਼ਰੂਰ ਹੋਣਗੇ, ਕਿਉਂਕਿ ਵਚਨ 'ਚ ਲਿਖਿਆ ਜੇ ਕੋਈ ਨਿਹਚਾ ਕਰੇ, ਮੈਂ ਨਿਹਚਾ ਕਰਦੀ ਹਾਂ। ਤੇ ਅੱਜ ਫੇਰ ਪਰਮੇਸ਼ਵਰ ਦਾ ਸਮਰਥ, ਪਰਮੇਸ਼ਵਰ ਦਾ ਆਤਮਾ ਆਪਣੀ ਦਾਸੀ ਨੂੰ ਯੂਜ਼ ਕਰੇਗਾ ਤੁਹਾਡੀ ਹੀਲਿੰਗ ਦੇ ਲਈ। ਤੁਸੀਂ ਚੰਗੇ ਹੋਵੋਗੇ ਯਿਸੂ ਮਸੀਹ ਦੇ ਨਾਮ 'ਚ, ਤੁਸੀਂ ਚੰਗੇ ਹੋਵੋਗੇ ਪਰਮੇਸ਼ਵਰ ਦੀ ਸਮਰਥ ਦੇ ਦੁਆਰਾ। ਅੱਜ ਵੱਡੇ ਚਮਤਕਾਰਾਂ ਨੂੰ ਦੇਖੋਗੇ, ਜਮਾਂਦਰੂ ਬਿਮਾਰੀਆਂ ਜਾਣਗੀਆਂ ਅੱਜ ਯਿਸੂ ਦੇ ਨਾਮ 'ਚ।
ਐਕਸੀਡੈਂਟ ਦੇ ਨਾਲ ਟੁੱਟੀਆਂ ਹੱਡੀਆਂ ਜਿਹੜੀਆਂ ਕੰਮ ਨਹੀਂ ਕਰ ਰਹੀਆਂ, ਅੱਜ ਇੱਥੇ ਕੰਮ ਕਰਨਗੀਆਂ ਯਿਸੂ ਦੇ ਨਾਮ 'ਚ। ਅੱਜ ਜਿਹੜੇ ਚੱਲ ਨਹੀਂ ਸਕਦੇ ਸੀਗੇ ਉਹ ਚੱਲਣਗੇ, ਜਿਹੜੇ ਵਿੰਗੇ ਚੱਲਦੇ ਸੀਗੇ ਸਿੱਧਾ ਚੱਲਣਗੇ ਯਿਸੂ ਦੇ ਨਾਮ 'ਚ। ਜਿਹੜੇ ਝੁਕ ਨਹੀਂ ਸਕਦੇ ਸੀ ਉਹ ਝੁਕਣਗੇ, ਜਿਹੜੇ ਖਲੋ ਨਹੀਂ ਸਕਦੇ ਸੀ ਖਲੋਣਗੇ, ਜਿਨ੍ਹਾਂ ਦੇ ਅੰਗ ਜੁੜੇ ਹੋਏ ਅੱਜ ਖੁੱਲਣਗੇ, ਤੁਹਾਡੇ ਅੰਦਰਲੇ ਬਾਹਰਲੇ ਸਾਰੇ ਅੰਗ ਕੰਮ ਕਰਨਾ ਸ਼ੁਰੂ ਕਰ ਦੇਣਗੇ। ਔਰ ਤੁਸੀਂ ਅੱਜ ਦੇਖੋਗੇ, ਔਰ ਤੁਸੀਂ ਮੇਰਾ ਨਾਮ ਲੈ ਕੇ ਜੋ ਕੁਝ ਮੰਗੋਗੇ ਮੈਂ ਸੋਈ ਕਰਾਂਗਾ, ਤਾਂ ਜੋ ਪੁੱਤਰ ਵਿੱਚ ਪਿਤਾ ਦੀ ਵਡਿਆਈ ਹੋਵੇ। ਪ੍ਰਭੂ ਯਿਸੂ ਮਸੀਹ ਨੇ ਕਿਹਾ ਤੁਸੀਂ ਮੇਰਾ ਨਾਮ ਲੈ ਕੇ ਜੋ ਕੁਝ ਮੰਗੋਗੇ, ਤਾਂ ਅੱਜ ਮੈਂ ਯਿਸੂ ਮਸੀਹ ਦਾ ਨਾਮ ਲੈ ਕੇ ਤੁਹਾਡੇ ਲਈ ਸ਼ਿਫਾ ਮੰਗਾਂਗੀ, ਚੰਗਿਆਈ ਮੰਗਾਂਗੀ, ਪਰਮੇਸ਼ਵਰ ਦੀ ਹਜ਼ੂਰੀ ਚੋਂ ਤੁਹਾਡੇ ਜੀਵਨ ਵਿੱਚ ਚਮਤਕਾਰ ਮੰਗਾਂਗੀ। ਔਰ ਵਚਨ 'ਚ ਲਿਖਿਆ ਤੁਹਾਡੇ ਲਈ ਹੋ ਜਾਏਗਾ ਤਾਂ ਜੋ ਪਿਤਾ ਦੀ ਵਡਿਆਈ ਪੁੱਤਰ ਵਿੱਚ ਹੋਵੇ। ਤੇ ਅੱਜ ਯਿਸੂ ਮਸੀਹ ਦੇ ਨਾਮ ਦੀ ਵਡਿਆਈ ਹੋਊਗੀ ਪਰਮੇਸ਼ਵਰ ਦੀ ਹਜ਼ੂਰੀ ਚੋਂ। ਆਮੀਨ। ਜੇ ਤੁਸੀਂ ਮੇਰਾ ਨਾਮ ਲੈ ਕੇ ਮੈਥੋਂ ਕੁਝ ਮੰਗੋਗੇ ਤਾਂ ਮੈਂ ਉਹ ਕਰਾਂਗਾ। ਵਾਓ, ਅੱਜ ਸੱਚੀ ਪ੍ਰਭੂ ਯਿਸੂ ਮਸੀਹ, ਅੱਜ ਅਸੀਂ ਇੱਕ ਮਨ ਹੋ ਕੇ ਤੁਹਾਡੇ ਕੋਲੋਂ ਮੰਗਦੇ ਹਾਂ ਕਿ ਅੱਜ ਉਹ ਮਸਾ ਜਿਹੜਾ ਤੁਹਾਡੇ ਉੱਤੇ ਆ ਚੰਗਿਆਈ ਦਾ, ਰਿਹਾਈ ਦਾ, ਸ਼ਿਫਾਵਾਂ ਦਾ, ਮੌਜਜ਼ੇ ਕਰਨ ਦਾ, ਮੁਰਦਿਆਂ ਨੂੰ ਜ਼ਿੰਦਾ ਕਰਨ ਦਾ, ਅਦਭੁਤ ਕੰਮ ਕਰਨ ਦਾ, ਜੇ ਕੋਈ ਆਪਣੇ ਹੀ ਮਨ ਵਿੱਚ ਨਿਹਚਾ ਕਰਕੇ ਪ੍ਰਭੂ ਦੇ ਪੱਲੇ ਨੂੰ ਛੂਹ ਲਵੇ ਤੇ ਉਹ ਚੰਗਾ ਹੋ ਜਾਂਦਾ। ਪ੍ਰਭੂ ਯਿਸੂ ਜੀ, ਅੱਜ ਮੈਂ ਮੰਗਦੀ ਹਾਂ ਇਸ ਸੰਗਤ ਦੇ ਨਾਲ ਇੱਕ ਮਨ ਹੋ ਕੇ ਕਿ ਤੁਹਾਡਾ ਮਸਾ ਅੱਜ ਕੱਲੇ ਕੱਲੇ ਦੇ ਜੀਵਨ ਵਿੱਚ ਕੰਮ ਕਰੇ। ਤੇ ਤੁਸੀਂ ਕਿਹਾ ਜੋ ਕੁਝ ਤੁਸੀਂ ਮੇਰੇ ਤੋਂ ਮੰਗੋਗੇ ਤੁਹਾਡੇ ਲਈ ਹੋ ਜਾਊਗਾ। ਤੇ ਅੱਜ ਅਸੀਂ ਮੰਗ ਲਿਆ ਤੇ ਤੁਸੀਂ ਕਿਹਾ ਨਿਹਚਾ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪੂਰਾ ਹੋ ਚੁੱਕਾ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਅੱਜ ਆਪਾਂ ਦੇਖੀਏ ਯੋਹੰਨਾ ਦੀ ਕਿਤਾਬ। ਸੌਣਾ ਨਹੀਂ ਅੱਜ ਕਿਸੇ ਨੇ, ਹਾਜ਼ਰ ਰਹੋ। ਅੱਜ ਸਿਰਫ ਉਹਦੀ ਜ਼ਿੰਦਗੀ 'ਚ ਕੰਮ ਨਹੀਂ ਹੋਣਾ ਜਿਹੜਾ ਸੁੱਤਾ ਹੋਊਗਾ, ਜਿਹੜਾ ਗੈਰ ਹਾਜ਼ਰ ਹੋ ਗਿਆ, ਜਿਹੜਾ ਉੱਠ ਕੇ ਚਲੇ ਗਿਆ। ਬਾਕੀ ਜਿੰਨੇ ਇੱਥੇ ਬੈਠੇ ਆ, ਮੈਂ ਕਿਹਾ ਹਰ ਹਾਲ ਵਿੱਚ ਤੁਹਾਡੀ ਜ਼ਿੰਦਗੀ 'ਚ ਕੰਮ ਹੋਣਗੇ। ਯੋਹੰਨਾ ਚਾਰ ਤੇ ਉਹਦੀ ਅੜਤਾਲੀ ਨੰਬਰ ਆਇਤ ਆਪਾਂ ਦੇਖਦੇ ਹਾਂ।
ਇੱਥੇ ਲਿਖਿਆ, ਤਦੋਂ ਯਿਸੂ ਨੇ ਉਹਨੂੰ ਆਖਿਆ, ਜੇ ਤੁਸੀਂ ਨਿਸ਼ਾਨ ਅਤੇ ਅਚਰਜ ਕੰਮ ਨਾ ਵੇਖੋ ਤਾਂ ਪ੍ਰਤੀਤ ਕਦੀ ਨਾ ਕਰੋਗੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਜੇ ਤੁਸੀਂ ਨਿਸ਼ਾਨ ਤੇ ਅਚਰਜ ਕੰਮ, ਸਾਈਨਸ ਐਂਡ ਵੰਡਰਸ, ਅਗਰ ਤੁਸੀਂ ਚਿੰਨ੍ਹ ਨਾ ਦੇਖੇ, ਚਮਤਕਾਰ ਨਾ ਦੇਖੇ, ਤਾਂ ਤੁਸੀਂ ਫਿਰ ਵਿਸ਼ਵਾਸ ਨਹੀਂ ਕਰੋਗੇ ਕਿ ਉਹ ਕੁਝ ਕਰ ਸਕਦਾ ਕਿ ਨਹੀਂ। ਇਸੇ ਲਈ ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਇਹ ਅਧਿਕਾਰ ਦਿੱਤਾ ਕਿ ਤੁਸੀਂ ਜਾਓ, ਜਾ ਕੇ ਰੋਗੀਆਂ ਨੂੰ ਚੰਗੇ ਕਰੋ ਤੇ ਭੂਤਾਂ ਦੇ ਜਕੜਿਆਂ ਨੂੰ ਆਜ਼ਾਦ ਕਰੋ ਔਰ ਜਾ ਕੇ ਬਪਤਿਸਮਾ ਦੇਵੋ ਉਹਨਾਂ ਨੂੰ ਔਰ ਖੁਸ਼ਖਬਰੀ ਦਾ ਪ੍ਰਚਾਰ ਕਰੋ ਉਹਨਾਂ ਦੇ ਵਿੱਚ। ਇਹ ਅਧਿਕਾਰ ਇਸੇ ਲਈ ਦਿੱਤਾ ਗਿਆ ਕਿ ਜਦੋਂ ਪਰਮੇਸ਼ਵਰ ਦੇ ਲੋਕ ਕਿਸੇ ਦੀ ਚੰਗਿਆਈ ਦੇ ਲਈ ਪ੍ਰਾਰਥਨਾ ਕਰਨ, ਉੱਥੇ ਅਦਭੁਤ ਕੰਮ ਹੋਏ ਜਿਹੜਾ ਇੰਨੇ ਸਾਲਾਂ ਤੋਂ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਹੋਇਆ ਸੀ, ਉਸ ਚਮਤਕਾਰ ਦੇ ਦੁਆਰਾ ਉਹ ਲੋਕੀ ਜਿੱਤੇ ਜਾਣ ਕਿ ਹਾਂ ਵਾਕਿਆ ਹੀ ਜਿਸ ਪਰਮੇਸ਼ਵਰ ਦੀ ਇਹ ਗੱਲ ਕਰ ਰਹੇ ਆ ਉਹ ਸਮਰਥੀ ਆ, ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ। ਜੇ ਉਹ ਇਹਨਾਂ ਦੀ ਪ੍ਰਾਰਥਨਾ ਦੇ ਦੁਆਰਾ ਕੰਮ ਕਰ ਸਕਦਾ ਆ ਤੇ ਉਹ ਆਪ ਕਿੰਨਾ ਮਹਾਨ ਆ। ਜੇ ਅਸੀਂ ਸਿੱਧੀ ਉਹਦੇ ਨਾਲ ਲਾ ਲਈਏ, ਸਿੱਧੀ ਗੱਲ ਕਰ ਲਈਏ ਉਹਦੇ ਨਾਲ, ਤੇ ਸਾਡੇ ਜੀਵਨ 'ਚ ਕਿੰਨੇ ਅਦਭੁਤ ਕੰਮ ਹੋ ਸਕਦੇ ਆ। ਇਸੇ ਲਈ ਲਿਖਿਆ, ਕਹਿੰਦਾ ਤਦੋਂ ਯਿਸੂ ਨੇ ਉਹਨਾਂ ਨੂੰ ਆਖਿਆ, ਕੋਈ ਮਨੁੱਖ ਨਹੀਂ ਇੱਥੇ ਗੱਲ ਕਰ ਰਿਹਾ, ਪ੍ਰਭੂ ਯਿਸੂ ਮਸੀਹ ਆਪ ਗੱਲ ਕਰ ਰਹੇ। ਤਦੋਂ ਯਿਸੂ ਨੇ ਉਹਨਾਂ ਨੂੰ ਆਖਿਆ, ਜੇ ਤੁਸੀਂ ਨਿਸ਼ਾਨ ਅਤੇ ਅਚਰਜ ਕੰਮ ਨਾ ਵੇਖੋ ਤਾਂ ਪ੍ਰਤੀਤ ਕਦੀ ਨਾ ਕਰੋਗੇ। ਆਓ ਆਪਾਂ ਦੇਖੀਏ ਮਰਕੁਸ ਦੀ ਕਿਤਾਬ, ਉਹਦਾ ਦਸ ਨੰਬਰ ਅਧਿਆਏ, ਉਹਦੀ ਪੱਚੀ ਤੋਂ ਸਤਾਈ ਨੰਬਰ ਆਇਤ ਦੇ ਵਿੱਚ ਆਪਾਂ ਦੇਖਦੇ ਹਾਂ। ਸੂਈ ਦੇ ਨੱਕੇ ਵਿੱਚੋਂ ਦੀ ਊਠ ਦਾ ਲੰਘਣਾ ਇਸ ਨਾਲੋਂ ਸੁਖਾਲਾ ਹੈ ਭਈ ਧਨੀ ਪਰਮੇਸ਼ਵਰ ਦੇ ਰਾਜ ਵਿੱਚ ਵੜੇ। ਉਹ ਬਹੁਤ ਹੀ ਹੈਰਾਨ ਹੋ ਕੇ ਆਪੋ ਵਿੱਚ ਕਹਿਣ ਲੱਗੇ, ਤਾਂ ਫਿਰ ਕੌਣ ਬਚ ਸਕਦਾ ਹੈ? ਯਿਸੂ ਨੇ ਉਹਨਾਂ ਵੱਲ ਵੇਖ ਕੇ ਆਖਿਆ, ਮਨੁੱਖਾਂ ਕੋਲੋਂ ਇਹ ਅਣਹੋਣਾ ਹੈ, ਪਰ ਪਰਮੇਸ਼ਵਰ ਕੋਲੋਂ ਨਹੀਂ, ਕਿਉਂਕਿ ਪਰਮੇਸ਼ਵਰ ਕੋਲੋਂ ਸਭ ਕੁਝ ਹੋ ਸਕਦਾ ਹੈ। ਤੁਹਾਡੀ ਆਮੀਨ ਕਿੱਥੇ ਆ? ਹਰ ਵਾਰੀ ਸਿਖਾਉਣਾ ਪਿਆ ਕਰੂਗਾ।
ਸੋ ਇੱਥੇ ਆਪਾਂ ਵਚਨ ਦੇ ਵਿੱਚ ਦੇਖਿਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਇੱਕ ਗੱਲ ਕਹੀ ਆ, ਸੂਈ ਦੇ ਨੱਕੇ ਦੇ ਵਿੱਚੋਂ ਦੀ ਊਠ ਸੌਖਾ ਹੀ ਲੰਘ ਸਕਦਾ ਆ, ਪਰ ਜਿਹੜਾ ਧਨੀ ਆ ਉਹਦਾ ਪਰਮੇਸ਼ਵਰ ਦੇ ਰਾਜ ਵਿੱਚ ਵੜਨਾ ਔਖਾ ਆ। ਤੇ ਬਹੁਤ ਸਾਰੇ ਲੋਕੀ ਇਸ ਵਚਨ ਨੂੰ ਇਦਾਂ ਹੀ ਸਮਝਦੇ ਜਾਂ ਸੁਣਾਉਂਦੇ ਆ ਵੀ ਪੈਸੇ ਵਾਲਾ ਬੰਦਾ ਸਵਰਗ ਰਾਜ 'ਚ ਨਹੀਂ ਵੜ ਸਕਦਾ, ਕਰਕੇ ਉਹਨੂੰ ਪੈਸੇ ਦਾ ਲਾਲਚ ਹੋ ਜਾਂਦਾ। ਪਰ ਵਚਨ ਕੀ ਕਹਿੰਦਾ? ਪ੍ਰਭੂ ਯਿਸੂ ਮਸੀਹ ਨੇ ਕਿਹਾ ਮਨੁੱਖ ਲਈ ਔਖਾ ਆ ਕਿ ਸੂਈ ਦੇ ਨੱਕੇ ਥਾਣੀ ਊਠ ਨੂੰ ਲੰਘਾਉਣਾ ਵੀ, ਤੇ ਮਨੁੱਖ ਲਈ ਔਖਾ ਆ ਧਨ ਦੌਲਤ ਦੇ ਹੁੰਦਿਆਂ ਸੁੰਦਿਆਂ ਸਵਰਗ ਰਾਜ ਵਿੱਚ ਵੜਨਾ, ਪਰਮੇਸ਼ਵਰ ਦੇ ਰਾਜ ਵਿੱਚ ਵੜਨਾ ਵੀ। ਪਰ ਇਹ ਦੋਵੇਂ ਕੰਮ ਪਰਮੇਸ਼ਵਰ ਤੋਂ ਔਖੇ ਨਹੀਂ ਆ। ਹਾਲੇਲੂਇਆ। ਉਹ ਧਨੀ ਲੋਕਾਂ ਨੂੰ ਵੀ ਸਵਰਗ ਰਾਜ ਵਿੱਚ ਵੜ ਵੜਨ ਦੀ ਸਮਰੱਥ ਰੱਖਦਾ ਆ ਤੇ ਊਠ ਨੂੰ ਵੀ ਸੂਈ ਦੇ ਨੱਕੇ ਥਾਣੀ ਲੰਘਾਉਣ ਦੀ ਸਮਰੱਥ ਰੱਖਦਾ ਆ। ਹਾਲੇਲੂਇਆ। ਅਗਰ ਤੁਹਾਨੂੰ ਸਮੱਸਿਆ ਊਠ ਜਿੱਡੀ ਲੱਗਦੀ ਆ ਤੇ ਤੁਹਾਨੂੰ ਲੱਗਦਾ ਕਿ ਉਸ ਚੋਂ ਨਿਕਲਣ ਦਾ ਜਿਹੜਾ ਰਾਹ ਆ ਉਹ ਸੂਈ ਦੇ ਨੱਕੇ ਵਰਗਾ ਆ, ਤੁਹਾਨੂੰ ਲੱਗਦਾ ਵੀ ਨਹੀਂ ਨਿਕਲਿਆ ਜਾ ਸਕਦਾ, ਤਾਂ ਵਚਨ ਅੱਜ ਏਦਾਂ ਕਹਿੰਦਾ ਆ ਤੁਹਾਡੇ ਤੋਂ ਨਹੀਂ ਹੋ ਸਕਦਾ ਪਰ ਪਰਮੇਸ਼ਵਰ ਤੋਂ ਹੋ ਸਕਦਾ ਆ। ਅੱਜ ਤੁਹਾਡੀ ਜ਼ਿੰਦਗੀ ਦੇ ਊਠ ਪਰਮੇਸ਼ਵਰ ਦੇ ਹੱਥ ਵਿੱਚ ਫੜੀ ਹੋਈ ਸੂਈ ਦੇ ਨੱਕੇ ਥਾਣੀ ਲੰਘ ਜਾਣਗੇ ਯਿਸੂ ਮਸੀਹ ਦੇ ਨਾਮ 'ਚ, ਕਿਉਂਕਿ ਜੋ ਮਨੁੱਖਾਂ ਤੋਂ ਨਹੀਂ ਹੋ ਸਕਦਾ ਪਰਮੇਸ਼ਵਰ ਤੋਂ ਸਭ ਕੁਝ ਹੋ ਸਕਦਾ ਹੈ। ਸਾਰਾ ਕੁਝ, ਚਾਹੇ ਸਰੀਰ ਦੀ ਚੰਗਿਆਈ ਹੈ, ਚਾਹੇ ਕਰਜ਼ਿਆਂ ਵਿੱਚੋਂ ਬਾਹਰ ਨਿਕਲਣਾ, ਚਾਹੇ ਸ਼ਰਮਿੰਦਗੀ ਵਿੱਚੋਂ ਬਾਹਰ ਨਿਕਲਣਾ, ਨਸ਼ੇ ਵਿੱਚੋਂ ਬਾਹਰ ਨਿਕਲਣਾ, ਵਿਭਚਾਰ ਵਿੱਚੋਂ ਬਾਹਰ ਨਿਕਲਣਾ, ਕਈਆਂ ਨੂੰ ਹੋਰ ਕੋਈ ਮਾੜੀਆਂ ਆਦਤਾਂ ਲੱਗੀਆਂ ਆ, ਪਾਪ ਹੋ ਸਕਦਾ ਆ, ਦੁੱਖ ਤਕਲੀਫਾਂ ਹੋ ਸਕਦੇ, ਕਿਸੇ ਦੇ ਸਤਾਏ ਹੋਏ ਹੋ ਸਕਦੇ ਤੁਸੀਂ, ਔਰ ਤੁਹਾਨੂੰ ਲੱਗਦਾ ਕਿ ਹੁਣ ਤਾਂ ਪੋਸੀਬਲ ਹੀ ਨਹੀਂ ਆ, ਹੁਣ ਕਿੱਥੇ ਹੋਣਾ ਆ। ਇੱਕ ਵਾਰ, ਇੱਕ ਵਾਰ ਪਰਮੇਸ਼ਵਰ ਨੂੰ ਕਹੋ, ਪ੍ਰਭੂ ਮੇਰੀ ਜ਼ਿੰਦਗੀ ਵਿੱਚ ਆਓ, ਉਹ ਜੋ ਮੈਂ ਨਹੀਂ ਕਰ ਸਕਦਾ ਪ੍ਰਭੂ ਤੁਸੀਂ ਉਹ ਕਰਕੇ ਲੋਕਾਂ ਦੇ ਸਾਹਮਣੇ ਮੈਨੂੰ ਆਪਣੀ ਗਵਾਹੀ ਲਈ ਖੜੇ ਕਰੋ। ਆਪਣੇ ਹੀ ਨਾਮ ਨੂੰ ਮਹਿਮਾ ਦੇਣ ਦੀ ਖਾਤਰ ਪਰਮੇਸ਼ਵਰ ਮੇਰੀ ਜ਼ਿੰਦਗੀ ਵਿੱਚ ਕੰਮ ਕਰੋ। ਪ੍ਰਭੂ ਆਪਣੇ ਹੀ ਨਾਮ ਨੂੰ ਉੱਚਾ ਕਰਨ ਦੀ ਖਾਤਰ, ਆਪਣੇ ਹੀ ਵਾਅਦੇ ਨੂੰ, ਆਪਣੇ ਹੀ ਵਚਨ ਨੂੰ ਪੂਰਾ ਕਰਨ ਦੀ ਖਾਤਰ ਪ੍ਰਭੂ ਅੱਜ ਮੇਰੀ ਜ਼ਿੰਦਗੀ ਦੇ ਵਿੱਚ ਤੁਸੀਂ ਕੰਮ ਕਰੋ, ਤਾਂ ਜੋ ਲੋਕ ਜਾਣਨ ਕਿ ਜੋ ਮਨੁੱਖ ਨਹੀਂ ਕਰ ਸਕਦੇ, ਮਨੁੱਖਾਂ ਦਾ ਸਿਰਜਣਹਾਰ ਪਰਮੇਸ਼ਵਰ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਉਹ ਤੁਹਾਡੀ ਜ਼ਿੰਦਗੀ 'ਚ ਅੱਜ ਇਸੇ ਘੜੀ ਇੱਥੇ ਹੁੰਦਿਆਂ ਹੁੰਦਿਆਂ ਪੂਰਾ ਕਰੂਗਾ ਯਿਸੂ ਦੇ ਨਾਮ 'ਚ। ਇਹ ਪੂਰਾ ਵੀਕ ਤੁਹਾਡੀ ਗੁੱਡ ਨਿਊਜ਼ ਦਾ ਵੀਕ ਆ। ਡਾਕਟਰ ਦੇ ਗਏ, ਰਿਪੋਰਟਾਂ ਚੈੱਕ ਕਰਾਈਆਂ, ਉਹ ਕਹਿੰਦਾ ਤੂੰ ਤਾਂ ਬਿਲਕੁਲ ਠੀਕ ਆ, ਕੁਛ ਬਿਮਾਰੀ ਹੈਗੀ ਨਹੀਂ ਤੈਨੂੰ। ਜਿਨ੍ਹਾਂ ਨੂੰ ਕਿਹਾ ਸੀ ਤੁਹਾਡੀਆਂ ਸਰਜਰੀਜ਼ ਹੋਣੀਆਂ, ਉਹ ਸਰਜਰੀ ਵਾਸਤੇ ਗਏ ਆ। ਸਰਜਰੀ ਕਰਨ ਤੋਂ ਪਹਿਲਾਂ ਜਦੋਂ ਉਹਨਾਂ ਨੇ ਚੈੱਕਅਪ ਕਰਨਾ, ਡਾਕਟਰ ਨੇ ਕਹਿਣਾ ਲੋੜ ਹੀ ਨਹੀਂ ਹੈਗੀ ਸਰਜਰੀ ਦੀ, ਜਾ ਚਲਿਆ ਜਾ, ਤੂੰ ਚੰਗਾ ਹੋ ਗਿਆ ਆ। ਜਿਨ੍ਹਾਂ ਨੇ ਤਰੀਕਾਂ ਤੇ ਜਾਣਾ ਆ, ਮੁਕੱਦਮੇ ਉਹਨਾਂ ਦੇ ਹੱਲ ਹੋ ਜਾਣੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਬਹੁਤ ਸਾਰਿਆਂ ਨੂੰ ਜਿਹੜੇ ਉਹਨਾਂ ਨੂੰ ਛੱਡ ਕੇ ਗਏ, ਇਸੇ ਹੀ ਹਫਤੇ ਵਿੱਚ ਉਹਨਾਂ ਨੇ ਆਪ ਕਾਲ ਕਰ ਲੈਣੀ ਆ, ਆਪ ਮਿਲਣ ਨੂੰ ਆ ਜਾਣਾ, ਆਪ ਫੋਨਾਂ ਤੇ ਰਾਬਤੇ ਉਹਨਾਂ ਨੇ ਕਾਇਮ ਕਰਕੇ ਖੁਸ਼ੀ ਦੀਆਂ ਗੱਲਾਂ ਕਰਨੀਆਂ ਉਹਨਾਂ ਦੇ ਨਾਲ। ਬਹੁਤ ਸਾਰੇ ਜਿਹੜੇ ਲੰਮੇ ਚਿਰ ਤੋਂ ਵੇਟ ਕਰ ਰਹੇ ਆ, ਹਰ ਵਾਰੀ ਪ੍ਰੈਗਨੈਂਸੀ ਚੈੱਕ ਕਰਦੇ ਆ, ਹਰ ਵਾਰੀ ਇੱਕੋ ਹੀ ਲਾਈਨ ਆਉਂਦੀ ਆ, ਇਸ ਵਾਰੀ ਦੋ ਆਉਣਗੀਆਂ ਯਿਸੂ ਮਸੀਹ ਦੇ ਨਾਮ 'ਚ। ਪੋਜ਼ਿਟਿਵ ਰਿਪੋਰਟ ਆਏਗੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਹੈਲਥੀ ਬੇਬੀਜ਼ ਨੂੰ ਕਨਸੀਵ ਕਰਨ ਜਾ ਰਹੇ ਹੋ ਯਿਸੂ ਮਸੀਹ ਦੇ ਨਾਮ 'ਚ। ਸੱਚੀ ਗੁੱਡ ਨਿਊਜ਼ ਦਾ ਟਾਈਮ ਤੁਹਾਡੀ ਲਾਈਫ ਦੇ ਵਿੱਚ ਸਟਾਰਟ ਹੋ ਚੁੱਕਿਆ ਆ। ਡਿਵਾਈਨ ਮਿਰੇਕਲਸ ਦਾ ਟਾਈਮ ਤੁਹਾਡੀ ਲਾਈਫ 'ਚ ਸਟਾਰਟ ਹੋ ਚੁੱਕਿਆ ਆ। ਡਿਵਾਈਨ ਹੀਲਿੰਗ ਦਾ ਟਾਈਮ ਤੁਹਾਡੀ ਲਾਈਫ ਦੇ ਵਿੱਚ ਸਟਾਰਟ ਹੋ ਚੁੱਕਿਆ ਆ। ਅਲੌਕਿਕ ਚਮਤਕਾਰ, ਅਲੌਕਿਕ ਚੰਗਿਆਈ ਤੁਹਾਡੇ ਜੀਵਨ ਦੇ ਵਿੱਚ ਸ਼ੁਰੂ ਹੋ ਚੁੱਕੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਬਸ ਆਪਣਾ ਵਿਸ਼ਵਾਸ ਨਾ ਡੋਲਣ ਦਿਓ। ਸਾਰੇ ਕੰਮ ਪਰਮੇਸ਼ਵਰ ਨੇ ਕਰਨੇ ਆ, ਵਿਸ਼ਵਾਸ ਤੁਸੀਂ ਕਰਨਾ ਆ। ਔਰ ਉਹਨੇ ਝਾਤੀ ਮਾਰਨੀ ਆ ਤੁਹਾਡੇ ਦਿਲ ਤੇ ਗੁਰਦਿਆਂ 'ਚ ਵੀ ਇੱਥੇ ਵਿਸ਼ਵਾਸ ਹੈਗਾ ਆ, ਕੱਲੇ ਮੂੰਹ ਨਾਲ ਹੀ ਤਾਂ ਨਹੀਂ ਬੋਲੀ ਜਾਂਦਾ।
ਜਦੋਂ ਉਹਨੇ ਤੁਹਾਨੂੰ ਸਕੈਨ ਕਰਨਾ, ਤੁਹਾਡਾ ਸਾਰਾ ਅੰਦਰ ਵਿਸ਼ਵਾਸ ਨਾਲ ਭਰਿਆ ਹੋਇਆ ਨਜ਼ਰ ਆਵੇ। ਹਾਲੇਲੂਇਆ। ਤੇ ਫਿਰ ਤੁਸੀਂ ਦੇਖਿਓ, ਜਦੋਂ ਅੰਦਰ ਵਿਸ਼ਵਾਸ ਨਾਲ ਭਰਿਆ ਹੋਇਆ ਤੇ ਬਾਹਰ ਪਰਮੇਸ਼ਵਰ ਦੀ ਮਹਿਮਾ ਨਾਲ ਭਰਿਆ ਹੋਇਆ ਹੋਊਗਾ। ਜਦੋਂ ਪਰਮੇਸ਼ਵਰ ਨੇ ਤੁਹਾਡੇ ਅੰਦਰ ਵਿਸ਼ਵਾਸ ਦੇਖਿਆ ਤਾਂ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਆਪਣੀ ਚੰਗਿਆਈ ਨੂੰ, ਆਪਣੀ ਭਲਾਈ ਨੂੰ, ਆਪਣੀ ਬਰਕਤ ਨੂੰ, ਆਪਣੀ ਬੜੋਤਰੀ ਨੂੰ, ਆਪਣੀ ਆਤਮਿਕ ਤਰੱਕੀ ਨੂੰ, ਆਪਣੀਆਂ ਗਵਾਹੀਆਂ ਨੂੰ ਦੇਖੋਗੇ। ਔਰ ਤੁਹਾਡਾ ਆਪਣਾ ਹੀ ਮਨ ਵਿਸ਼ਵਾਸ ਕਰਨ ਦੇ ਲਈ ਔਖਾ ਹੋਊਗਾ ਕਿ ਇਹ ਹੋ ਸਕਦਾ ਸੀ, ਇਹ ਹੋ ਗਿਆ, ਇਹ ਕਿਵੇਂ ਹੋ ਗਿਆ। ਔਰ ਤੁਸੀਂ ਜਦੋਂ ਕਿਸੇ ਨੂੰ ਦੱਸੋਗੇ ਨਾ, ਤੁਸੀਂ ਏਦਾਂ ਕਹੋਗੇ, ਤੂੰ ਯਕੀਨ ਨਹੀਂ ਕਰਨਾ ਜੋ ਮੈਂ ਤੈਨੂੰ ਦੱਸਣ ਲੱਗਾ ਆ, ਤੈਨੂੰ ਵਿਸ਼ਵਾਸ ਨਹੀਂ ਹੋਣਾ ਜੋ ਮੈਂ ਤੈਨੂੰ ਦੱਸਣ ਲੱਗਾ, ਆ ਹੋ ਗਿਆ ਯਿਸੂ ਮਸੀਹ ਦੇ ਨਾਮ 'ਚ। ਐਸੇ ਕੰਮ ਤੁਹਾਡੀ ਲਾਈਫ ਦੇ ਵਿੱਚ ਹੋਣ ਜਾ ਰਹੇ ਆ। ਆਜੋ ਆਪਾਂ ਦੇਖੀਏ ਅਫਸੀਆਂ ਦੀ ਕਿਤਾਬ, ਉਹਦਾ ਤੀਜਾ ਨੰਬਰ ਅਧਿਆਏ ਔਰ ਉਹਦੀ ਆਪਾਂ ਵੀਹ ਨੰਬਰ ਪੰਕਤੀ ਦੇ ਵਿੱਚ ਦੇਖਦੇ ਆ। ਹੁਣ ਉਹਦੀ ਜਿਹੜਾ ਅਜਿਹਾ ਸਮਰੱਥ ਹੈ ਕਿ ਜੋ ਕੁਝ ਅਸੀਂ ਮੰਗਦੇ ਜਾਂ ਸੋਚਦੇ ਹਾਂ ਉਸ ਨਾਲੋਂ ਅਤ ਵਧੀਕ ਕਰ ਸਕਦਾ ਹੈ, ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਹੈ। ਹਾਲੇਲੂਇਆ। ਸੋ